ਜਿਵੇਂ ਕਿ ਹੁਣ ਸਰਦੀਆਂ ਦਾ ਮੌਸਮ ਆ ਗਿਆ ਹੈ ਤੇ ਤੁਹਾਡੀ ਬਗੀਚੀਆਂ ਦੇ ਵਿੱਚ ਹੁਣ ਸੋਹਣੇ ਸੋਹਣੇ ਫੁੱਲਾਂ ਦੇ ਖਿੜਨ ਦਾ ਟਾਈਮ ਆ ਗਿਆ, ਤੇ ਇਹੀ ਉਹ ਸਹੀ ਟਾਈਮ ਹੈ ਜਦੋਂ ਤੁਸੀਂ ਪਨੀਰੀ ਹੈ ਜਿਹੜੀ ਨਰਸਰੀਆਂ ਦੇ ਵਿੱਚੋਂ ਲੈ ਸਕਦੇ ਆ। ਨਹੀਂ ਤਾਂ ਫਿਰ ਉਹ ਤੁਹਾਡੇ ਪਲਾਂਟ ਵੱਡੇ ਹੋ ਜਾਂਦੇ ਨੇ ਔਰ ਉਹ ਮਹਿੰਗੇ ਮਿਲਦੇ ਨੇ। ਹੁਣ ਇਹ ਜਿਹੜੇ ਪਲਾਂਟ ਨੇ, ਹੁਣ ਛੋਟੇ ਪਲਾਂਟ ਨੇ, ਪਨੀਰੀ ਹੈ ਉਹ ਸਸਤੀ ਮਿਲ ਜਾਂਦੀ ਹੈ। ਪਹਿਲਾਂ ਉਹ ਆਪਾਂ ਇੱਕ ਟੂਰ ਲੈ ਲੈਂਦੇ ਹਾਂ ਨਰਸਰੀ ਦਾ। ਤੇ ਪਟਿਆਲੇ ਦੇ ਨੇੜੇ ਹੀ, ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਤੇ ਇਹ ਨਰਸਰੀ ਹੈ। ਜਦੋਂ ਆਪਾਂ ਪਟਿਆਲੇ ਤੋਂ ਜੇ ਭਾਦਸੋਂ ਵੱਲ ਨੂੰ ਜਾਂਦੇ ਹਾਂ, ਇਹ ਨਰਸਰੀ ਆਉਂਦੀ ਹੈ। ਤੇ ਇੱਥੇ ਬਹੁਤ ਸੋਹਣੀ ਸੋਹਣੀ, ਬਹੁਤ ਜ਼ਿਆਦਾ ਵੈਰਾਈਟੀ ਹੈ ਫੁੱਲਾਂ ਦੀ, ਜਿੰਨੀ ਤੁਸੀਂ ਕਹਿ ਦੋ ਇੰਨੀ ਵੈਰਾਈਟੀ ਹੈ ਇੱਥੇ ਫੁੱਲਾਂ ਦੀ। ਇਹ ਗੁਲਦੌਦੀ ਹੈ, ਗੁਲਦੌਦੀ ਹੈ ਤੇ ਇਹ ਜਲਦੀ ਪਹਿਲਾਂ ਹੀ ਖਿੜੇਗੀ। ਇਹ ਦੋ ਵਾਰ ਤੁਹਾਨੂੰ ਫੁੱਲ ਦੇ ਦਿੰਦੀ ਹੈ, ਇੱਕ ਵਾਰੀ ਹੁਣ ਤੇ ਇੱਕ ਵਾਰੀ ਫੇਰ ਮਾਰਚ ਦੇ ਵਿੱਚ, ਫਰਵਰੀ ਦੇ ਵਿੱਚ ਦੁਬਾਰਾ ਜਦੋਂ ਤੁਸੀਂ ਜੇ ਇਹਦੀ ਕਟਿੰਗ ਕਰ ਦਿੰਦੇ ਹੋ ਤਾਂ ਦੁਬਾਰਾ ਤੁਹਾਨੂੰ ਫੁੱਲ ਫੇਰ ਦੇ ਦਿੰਦੀ ਹੈ। ਬਹੁਤ ਸਾਰੇ ਨੇ, ਜਿੱਦਾਂ ਕਿ ਇਧਰ ਜ਼ੈਡ ਪਲਾਂਟ ਦੇਖੋ ਕਿੰਨਾ ਵੱਡਾ ਵੱਡਾ ਖੜਾ ਹੈ ਇਹਨਾਂ ਕੋਲ, ਬਹੁਤ ਹੀ ਸੋਹਣਾ ਹੈ, ਹੈ ਨਾ? ਹਰ ਤਰ੍ਹਾਂ ਦੀ ਵੈਰਾਈਟੀ ਹੈ। ਤੁਸੀਂ ਥੋੜਾ ਇੱਕ ਨਾ ਨਿਗਾਹ ਮਾਰ ਲਓ ਇਹਨਾਂ ਦੇ ਉੱਤੇ। ਗੁੜਹਲ ਦਾ ਦੇਖੋ ਕਿੰਨੇ ਸੋਹਣੇ ਇਹਨਾਂ ਦੇ ਬਡਸ ਆਏ ਹੋਏ ਨੇ, ਭਰੇ ਹੋਏ ਨੇ, ਇਹ ਪੂਰੇ ਭਰੇ ਹੋਏ ਨੇ ਤੇ ਬਹੁਤ ਸਾਰੇ ਰੰਗਾਂ ਵਿੱਚ ਨੇ। ਅਸੀਂ ਇਹਨਾਂ ਨੂੰ ਪੁੱਛਿਆ ਤੇ ਸਾਰੇ ਇਹ ਹਾਈਬ੍ਰਿਡ ਨੇ। ਤੇ ਇੱਧਰ ਇੱਕ ਪਲਾਂਟ ਮੈਂ ਤੁਹਾਨੂੰ ਇਹਦਾ ਵੀ ਦਿਖਾਉਣੀ ਆ। ਇਹ ਦੇਖੋ, ਇਹ ਚੀਕੂ ਲੱਗੇ ਹੋਏ ਨੇ, ਚੀਕੂ। ਹਰ ਤਰ੍ਹਾਂ ਦਾ ਪਲਾਂਟ ਹੈ ਇਹਨਾਂ ਕੋਲ ਔਰ ਬਹੁਤ ਵੱਡੀ ਹੈ ਇਹ। ਅੱਗੇ ਜਾ ਕੇ ਪਨੀਰੀ ਹੈ ਜਿਹੜੀ ਉਹ ਸਾਰੀ ਅੱਗੇ ਪਈ ਹੈ, ਇੱਥੇ ਨਹੀਂ ਹੈਗੀ। ਇੱਥੇ ਤਾਂ ਥੋੜੇ ਜਿਹੇ ਫਲਾਰ ਇਹਨਾਂ ਨੇ ਆਹ ਰੱਖੇ ਹੋਏ ਨੇ, ਇਹ ਜਿੱਦਾਂ ਇਹ ਪਟੂਨੀਆ ਰੱਖਿਆ ਹੋਇਆ, ਥੋੜੇ ਜਿਹੇ ਫਲਾਰ ਹੈ, ਥੋੜੀ ਵੈਰਾਈਟੀ ਇਹ ਵੀ ਪਈ ਹੈ ਇੱਥੇ, ਗੁਲਾਬ ਦੀ ਪਈ ਹੈ। ਚਲੋ ਮੈਂ ਤੁਹਾਨੂੰ ਉਧਰ ਵਿਖਾਉਣੀ ਆ। ਹਾਂ ਦੇਖੋ, ਪਟਿਆਲੇ ਤੋਂ ਜੇ ਭਾਦਸੋਂ ਨੂੰ ਜਾਓਗੇ ਨਾ, ਉਸ ਰੋਡ ਦੇ ਉੱਤੇ ਹੈ ਇਹ, ਖੱਬੀ ਸਾਈਡ ਤੇ ਹੈ। ਜੇ ਤੁਸੀਂ ਪਟਿਆਲੇ ਰਹਿੰਦੇ ਹੋ ਜਾਂ ਨੇੜੇ ਤੇੜੇ ਹੋ ਤਾਂ ਇੱਥੇ ਜ਼ਰੂਰ ਇੱਕ ਵਾਰ ਵਿਜ਼ਿਟ ਕਰ ਲਿਓ।
ਇੱਧਰ ਸਾਰੇ ਪਏ ਨੇ ਜਿਹੜੇ ਪਰਮਾਨੈਂਟ ਫਲਾਵਰ ਹੁੰਦੇ ਨੇ ਨਾ, ਪਲਾਂਟ, ਸੌਰੀ ਫਲਾਵਰ ਕਹਿਤਾ ਮੈਂ, ਪਲਾਂਟ ਪਰਮਾਨੈਂਟ ਵਾਲੇ, ਇਹ ਸਾਰੇ ਪਏ ਨੇ ਇਹਨਾਂ ਕੋਲ। ਬਹੁਤ ਸਾਰੀ ਵੈਰਾਈਟੀ ਹੈ। ਕੋਈ ਵੀ ਤੁਸੀਂ, ਮੇਰਾ ਤਾਂ ਜੀ ਕਰਦਾ ਇੱਥੋਂ ਸਾਰੇ ਹੀ। ਇੱਕ ਮੈਂ ਹੋਰ ਦਿਖਾਉਣੀ ਆ ਤੁਹਾਨੂੰ ਪਲਾਂਟ, ਆ ਦੇਖਿਓ, ਆਹ ਦੇਖੋ, ਆ ਕਿੰਨਾ ਸੋਹਣਾ ਫਲਾਵਰ ਹੈ ਨਾ, ਇਹ ਮੈਂ ਨਵਾਂ ਦੇਖਿਆ ਹੈ। ਜੇ ਤੁਹਾਨੂੰ ਕਿਸੇ ਨੂੰ ਇਸ ਦਾ ਨਾਮ ਪਤਾ ਹੈ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਇੱਥੇ ਪਤਾ ਕਰਦੀ ਹਾਂ ਵੈਸੇ ਵੀ ਕੀ ਨਾਮ ਹੈ ਇਹਦਾ। ਇਸ ਪ੍ਰਕਾਰ ਦੇ ਵੀ ਪੌਦੇ ਪਲਾਂਟ ਚਾਹੀਦੇ ਹੋਏ ਤਾਂ ਤੁਸੀਂ ਜ਼ਰੂਰ ਆਪਣੇ ਗਾਰਡਨ ਵਿੱਚ ਇਹਨਾਂ ਨੂੰ ਐਡ ਕਰਿਓ। ਚਲੋ ਜੀ, ਮੈਂ ਹੁਣ ਤੁਹਾਨੂੰ ਨਾ ਇੱਕ ਪਨੀਰੀ ਦਿਖਾਉਣੀ ਆ। ਪਨੀਰੀ ਜਿਹੜੀ ਹੈਗੀ ਆ ਇਸ ਟਾਈਮ ਤੁਸੀਂ ਲੈ ਸਕਦੇ ਹੋ, 5 ਰੁਪਏ ਦਾ ਇੱਕ ਪਲਾਂਟ ਆ। ਜਿਵੇਂ ਇਹ ਗੇਂਦਾ ਹੈ, ਮਿਕਸ ਗੇਂਦਾ ਹੈ, ਰਲਿਆ ਮਿਲਿਆ ਜਾਏ ਹਨਾ। ਬਾਕੀ ਇਹ ਪਏ ਨੇ ਸਾਰੀ। ਪੈਂਜੀ ਅੱਜ ਇਹਨਾਂ ਕੋਲ ਖਤਮ ਹੋ ਗਿਆ। ਪਟੂਨੀਆ, ਡੈਂਥਸ ਤੇ ਅਲੱਗ-ਅਲੱਗ ਵੈਰਾਈਟੀ ਇਹਨਾਂ ਕੋਲ ਇਹ ਪਈ ਆ। ਸਭ ਤੋਂ ਵੱਡੀ ਗੱਲ ਇਹ ਹੈ ਵੀ ਹੁਣ ਇਹ 4 ਰੁਪਏ 5 ਰੁਪਏ ਪ੍ਰਤੀ ਪਲਾਂਟ ਮਿਲ ਰਿਹਾ ਹੈ। ਇਹੀ ਪਲਾਂਟ ਤੁਹਾਨੂੰ 10 ਦਿਨ ਤੱਕ ਇਹ ਮਹਿੰਗੇ ਮਿਲਣੇ ਆ, ਫਿਰ 15 ਰੁਪਏ ਦਾ ਇੱਕ ਪਲਾਂਟ ਮਿਲਣਾ ਜਦੋਂ ਇਹ ਵੱਡੇ ਹੋ ਗਏ। ਇਸ ਲਈ ਇਹਨਾਂ ਨੂੰ ਹੁਣੇ ਤੁਸੀਂ ਆਪਣੇ ਗਾਰਡਨ ਦੇ ਵਿੱਚ ਲਗਾਓ, ਜਾ ਕੇ ਐਡ ਕਰੋ ਇਹਨਾਂ ਨੂੰ। ਪਏ ਨੇ ਫਿਰ ਪਰਮਾਨੈਂਟ ਹੈ ਨਾ। ਡਰੈਸੀਨਾ ਦੇਖੋ ਕਿੰਨਾ ਸੋਹਣਾ। ਤੇ ਇੱਕ ਨਾ ਮੈਂ ਤੁਹਾਨੂੰ ਅਰੀਕਾ ਪਾਮ ਦਿਖਾਣੀ ਹੈ। ਇਹਨਾਂ ਨੇ ਦੱਸਿਆ ਵੀ ਇਹ ਵੱਡਾ ਨਹੀਂ ਹੁੰਦਾ, ਟੇਬਲ ਤੇ ਰੱਖਣ ਲਈ ਹੈ, ਇਹ ਛੋਟਾ ਹੈ, ਛੋਟਾ ਜਿਹਾ ਦੇਖੋ ਇੰਨਾ ਕੁ ਹੈ। ਇਹਦਾ ਜਿਹੜਾ ਸਾਈਜ਼ ਦੇਖੋ ਗਮਲੇ ਦਾ ਬਿਲਕੁਲ ਛੋਟਾ ਹੈ ਨਾ। ਅਰੀਕਾ ਪਾਮ ਹੈ ਇਹ, ਅਰੀਕਾ ਪਾਮ। ਔਰ ਇਹ ਤੁਸੀਂ ਇੰਡੋਰ ਇਹਨੂੰ ਕਿਤੇ ਟੇਬਲ ਤੇ ਕਿਤੇ ਵੀ ਇਹਨੂੰ ਸਜਾ ਸਕਦੇ ਹੋ, ਬਹੁਤ ਸੋਹਣਾ ਲੱਗਦਾ।
ਇਹ ਮਨੀ ਪਲਾਂਟ ਹੈ, golden money plant, golden money plant ਆ, ਇਹਨੂੰ ਵੀ ਐਡ ਕਰ ਸਕਦੇ ਹੋ। ਇਹ ਕੈਕਟਸ ਹੈ, 250 ਦਾ ਇੱਕ ਹੈ, ਹਨਾ। ਉਹ 150 ਵਾਲਾ ਉਧਰ ਪਿਆ, ਇਹ ਹੈਗਾ 250 ਦਾ ਇੱਕ। ਆ ਦੇਖੋ, ਇਹਨਾਂ ਨੇ ਲਿਖਿਆ ਹੋਇਆ ਵੀ ਹੈ ਇੱਥੇ, 250 ਦਾ ਇੱਕ ਹੈ ਤੇ ਸੋਹਣਾ ਲੱਗਦਾ ਦੇਖਣ ਨੂੰ ਵੀ, ਹੈ ਨਾ। ਤੇ ਆਹ ਵਾਲੇ ਪਏ ਨੇ ਜਿਹੜੇ 150-150 ਦੇ ਨੇ, ਇਹ ਸਾਰੇ 150-150 ਦੇ ਨੇ। ਤੇ ਇਹ ਹੈਗੇ ਨੇ ਕੁਝ ਡੈਕੋਰੇਟਿਵ ਪੀਸਿਸ ਨੇ, ਜਿਹੜੇ ਗਾਰਡਨ ਦੀ ਸ਼ਾਨ ਨੂੰ ਹੋਰ ਵੀ ਵਧਾ ਦਿੰਦੇ ਨੇ। ਤੇ ਇਹ ਸਾਰੇ ਮਿੱਟੀ ਦੇ ਨੇ, ਦੇਖੋ ਕਿੰਨੇ ਸੋਹਣੇ ਲੱਗਦੇ ਨੇ, ਐਵੇਂ ਲੱਗਦਾ ਜਿਵੇਂ ਕੋਈ ਧਾਤ ਦੇ ਬਣੇ ਹੋਏ ਹੋਣ। ਔਰ ਇਹਨਾਂ ਦੇ ਉੱਤੇ ਬਹੁਤ ਸੋਹਣਾ ਜਿਹੜਾ ਇਹ ਕਲਰ ਹੈ ਕੀਤਾ ਹੋਇਆ ਹੈ ਤੇ ਅਲੱਗ-ਅਲੱਗ ਰੇਟ ਇਹਨਾਂ ਦੇ ਨੇ, 150 ਤੋਂ ਲੈ ਕੇ 2000 ਤੱਕ ਇਹ ਡੈਕੋਰੇਟਿਵ ਪੀਸ ਨੇ ਜਿਹੜੇ ਇਹ ਮਿਲ ਜਾਂਦੇ ਨੇ। ਤੇ ਕੋਈ 150 ਦਾ, ਇਹ ਕੋਈ 300, 400, 500, 700, 1500 ਦਾ ਵੀ ਪਿਆ ਹੈ, ਉਹ ਵੱਡਾ ਵਾਲਾ ਵਿੱਚ ਜਿਹੜਾ ਪਿਆ ਹੈ। ਤੇ ਇੱਧਰ ਜਿਹੜਾ ਤੁਹਾਨੂੰ ਪਿੱਛੇ ਦਿਸ ਰਿਹਾ ਹੈ, ਇਹ ਵਾਲਾ ਸਾਹਮਣੇ, ਇਹ 2000 ਦਾ। ਤੇ ਬਹੁਤ ਸੋਹਣੇ ਸੋਹਣੇ ਨੇ, ਇਹ ਵੀ ਗਾਰਡਨ ਦੀ ਜਿਹੜੀ ਸ਼ਾਨ ਨੂੰ ਵਧਾ ਦਿੰਦੇ ਨੇ, ਚਾਰ ਚੰਨ ਲਾ ਦਿੰਦੇ ਨੇ। ਤੇ ਹੋਰ ਵੀ ਬਹੁਤ ਸੋਹਣੇ ਉੱਪਰ ਜਿਹੜੇ ਗਾਰਡਨ ਦੇ ਉੱਪਰ ਲਟਕਣ ਵਾਲੇ ਹੁੰਦੇ ਨੇ, ਉਹ ਦੇਖੋ ਉੱਪਰ, ਇਹ ਵੀ ਦੇਖੋ, ਇਹ ਵੀ ਬੜੇ ਸੋਹਣੇ ਲੱਗਦੇ ਸੀ, ਜਿਹੜੇ ਕਿ ਗਾਰਡਨ ਦੀ ਸੁੰਦਰਤਾ ਨੂੰ ਹੋਰ ਵੀ ਵਧਾ ਦਿੰਦੇ ਨੇ। ਤੇ ਬਾਕੀ ਜਿਹੜੇ ਪਲਾਂਟਸ ਨੇ, ਜਿਹੜੇ ਪਰਮਾਨੈਂਟ ਪਲਾਂਟਸ ਹੁੰਦੇ ਨੇ, ਇਹਨਾਂ ਦੀ ਤਾਂ ਗੱਲ ਹੀ ਅਲੱਗ ਹੁੰਦੀ ਹੈ। ਤੇ ਪੱਤੀਆਂ ਹੀ ਇਹਨਾਂ ਦੀਆਂ ਇੰਨੀਆਂ ਸੋਹਣੀਆਂ ਲੱਗਦੀਆਂ ਨੇ ਵੀ ਫੁੱਲਾਂ ਦੀ ਲੋੜ ਹੀ ਨਹੀਂ, ਫੁੱਲਾਂ ਨਾਲੋਂ ਵੀ ਜ਼ਿਆਦਾ ਸੋਹਣੇ ਇਹਨਾਂ ਦੇ ਪੱਤੇ ਨੇ। ਦੇਖੋ, ਆਹ ਫੁੱਲ ਵੇਖੋ ਕਿੰਨੇ ਸੋਹਣੇ ਸੋਹਣੇ ਨੇ, ਹਨਾ। ਤੇ ਫਿਰ ਹੁਣ ਆਪਾਂ ਇੱਥੇ ਲਈ ਆ ਇਹ ਖਾਦ, ਵਰਮੀ ਕੰਪੋਸਟ ਲਈ ਆ, 250 ਦੀ ਇਹ ਲਈ ਆ 25 ਕਿਲੋ ਖਾਦ। ਤੇ ਜੇ ਆਪਾਂ ਲੈਂਦੇ ਆ 10 ਕਿਲੋ ਖਾਦ, ਉਹ ਆਉਂਦੀ ਆ 100 ਰੁਪਏ ਦੀ, 70 ਕਿਲੋ ਨਹੀਂ, 70 ਰੁਪਏ ਦੀ ਆਉਂਦੀ ਆ 5 ਕਿਲੋ। ਜਿੰਨੀ ਪੈਕੇਟ ਜਿਹੜਾ ਤੁਸੀਂ ਛੋਟਾ ਲਓਗੇ, ਖਾਦ ਥੋੜ੍ਹੀ ਲਓਗੇ, ਉਨੀ ਮਹਿੰਗੀ ਮਿਲੇਗੀ। ਤਾਂ ਮੇਰੇ ਖਿਆਲ ਵਿੱਚ ਇਹ ਜਿਹੜਾ ਵੱਡਾ ਥੈਲਾ ਹੈ, ਇਹ ਲੈਣਾ ਠੀਕ ਰਹੇਗਾ। ਪੁਆਇਨਸੈਟੀਆ ਹੈ ਇੱਥੇ, ਇਹਦੀਆਂ ਪੱਤੀਆਂ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ। ਪਹਿਲਾਂ ਰੈੱਡ ਕਲਰ ਦੀਆਂ ਹੁੰਦੀਆਂ ਨੇ ਤੇ ਬਾਅਦ ਵਿੱਚ ਫਿਰ ਇਹ ਗ੍ਰੀਨ ਹੋ ਜਾਂਦੀਆਂ ਨੇ। ਇਹ ਵੀ ਬੜਾ ਸੋਹਣਾ ਲੱਗਦਾ। ਇਹਦੀਆਂ ਦੋ ਵੈਰਾਈਟੀ ਮੈਂ ਇੱਥੇ ਦੇਖੀ, ਆਹ ਵੈਰਾਈਟੀ ਵੀ ਇਹੀ ਆ। ਇਹਦੀਆਂ ਪੱਤੀਆਂ ਦਾ ਰੰਗ ਵੀ ਐਵੇਂ ਲੱਗਦਾ ਜਿਵੇਂ ਫੁੱਲ ਲੱਗੇ ਹੋਣ। ਤੁਸੀਂ ਹੋਰ ਚੀਜ਼ ਦੇਖੋ, ਇਹ ਮੈਂ ਪਹਿਲੀ ਵਾਰ ਦੇਖੀ ਹੈ। ਇਹ ਜਿੱਦਾਂ ਤੁਸੀਂ ਆਪਣਾ ਕੋਈ ਗਮਲਾ, ਗਮਲੇ ਦੇ ਵਿੱਚ ਨਾ, ਆਹ ਦੇਖੋ, ਇਹ ਕਿੰਨਾ ਵਧੀਆ ਲੱਗਦਾ। ਦੇਖੋ, ਇਹਨਾਂ ਨੂੰ ਵੀ ਪਲਾਂਟਸ ਦੇ ਵਿੱਚ ਇਹਨਾਂ ਨੂੰ ਲਗਾ ਸਕਦੇ ਹਾਂ। ਇਹ ਨਾ ਦੇਖੋ, ਤੇ ਬਹੁਤ ਸਾਰੇ ਨੇ। ਆ ਦੇਖੋ, ਛੋਟੇ ਛੋਟੇ ਆ ਪਏ ਨੇ, ਇਦਾਂ ਦੇ ਟੌਇਜ਼ ਨੇ। ਤੇ ਇਦਾਂ ਲੱਗਦਾ ਇਹ ਜਿਵੇਂ ਇਹ ਆ ਸਟਿੱਕ ਹੈ, ਹੈ ਨਾ, ਇਹਨੂੰ ਤੁਸੀਂ ਇਦਾਂ ਗੱਡ ਸਕਦੇ ਹੋ ਆਪਣੇ ਗਮਲੇ ਦੇ ਵਿੱਚ। ਇਦਾਂ ਦਿਖਾਇਓ, ਆਹ ਦੇਖੋ, ਇਦਾਂ ਗੱਡ ਸਕਦੇ ਹੋ। ਫਿਰ ਐਵੇਂ ਇਹ ਐਵੇਂ ਦੇਖੋ ਮੂਵਮੈਂਟ ਕਰਦਾ ਹੈ ਨਾ ਇਹ। ਇਹ ਇੱਕ ਤਿਤਲੀ ਬਣੀ ਹੋਈ ਆ, ਥੱਲੇ ਦਿਖਾਓ ਗਮਲੇ ਵਿੱਚ। ਆ ਦੇਖੋ, ਐਵੇਂ ਤੁਸੀਂ ਇਹ ਪਲਾਂਟ ਦੇ ਨਾਲ ਇਹਨੂੰ ਤੁਸੀਂ ਲਗਾ ਸਕਦੇ ਹੋ, ਬਹੁਤ ਸੋਹਣਾ ਲੱਗਦਾ ਹੈ ਨਾ। ਇਦਾਂ ਦੇ ਬਹੁਤ ਸਾਰੇ ਨੇ। ਆ ਦੇਖੋ, ਆਹ ਏ, ਹਾਂ ਇਹ ਹੈ ਨਾ। ਤੇ ਇੱਕ ਆਹ ਦੇਖੋ, ਇਹਨੂੰ ਵੀ ਕਿਤੇ ਨਾ ਕਿਤੇ ਆਪਾਂ ਰੱਖ ਸਕਦੇ ਹਾਂ। ਆਪਣੇ ਆਪ ਮੂਵਮੈਂਟ ਆਪਣੇ ਆਪ ਕਰਦੇ ਨੇ ਇਹ, ਹੈ ਨਾ। ਬਹੁਤ ਸੋਹਣੇ ਲੱਗਦੇ ਨੇ ਔਰ ਬਹੁਤ ਸੋਹਣੇ ਨੇ। ਇੱਕ ਆਹ ਦੇਖੋ, ਸੁੰਡ ਜਿਹਾ ਵੀ ਤੁਹਾਨੂੰ ਦਿਖਾਵਾਂ। ਆਹ ਚੀਜ਼ ਦੇਖੋ। ਸੋ ਐਦਾਂ ਦੇ ਕੁਝ ਟੌਇਜ਼ ਆਪਣੇ ਗਾਰਡਨ ਦੇ ਵਿੱਚ ਸ਼ਾਮਲ ਕਰਕੇ ਗਾਰਡਨ ਦੀ ਸ਼ਾਨ ਨੂੰ ਵਧਾ ਸਕਦੇ ਹੋ। ਦੇਖੋ, ਇੱਥੇ ਵੀ ਕੁਝ ਇਹਨਾਂ ਨੇ ਰੱਖਿਆ ਹੋਇਆ, ਸਜਾਇਆ ਹੋਇਆ। ਤੇ ਆਪਾਂ ਹੁਣ ਚੱਲਦੇ ਹਾਂ ਘਰ। ਅੱਜ ਦਾ ਵੀਡੀਓ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਸੈਕਸ਼ਨ ਵਿੱਚ ਤੁਸੀਂ ਜ਼ਰੂਰ ਦੱਸਿਓ ਜੀ। ਜਲਦੀ ਹੀ ਮਿਲਾਂਗੇ ਕਿਸੇ ਹੋਰ ਨਵੇਂ ਵੀਡੀਓ ਦੇ ਨਾਲ। Thank you for watching.